40 ਸਾਲ ਤੋਂ ਬਾਅਦ I think 80% female the uterus remove ਹੈ। ਔਰ ਜਦੋਂ ਤੁਸੀਂ ਕੋਈ ਅੰਗ ਰਿਮੂਵ ਕਰਵਾਓਗੇ ਤਾਂ ਨੇਚਰ ਦਾ, ਅਕੋਰਡਿੰਗ ਟੂ ਨੈਚੁਰਲ ਸਾਇੰਸ, ਨਿਯਮ ਇਹ ਕਹਿੰਦਾ ਹੈ ਕਿ ਉਹਨੂੰ ਆਟੋ ਇਮਿਊਨ ਹੋਏਗਾ। ਭਾਵ ਉਹੀ ਸੈੱਲ ਜਿਹੜੀ ਉਹਦੀ ਇਮਿਊਨਿਟੀ ਲਈ, ਸੁਰੱਖਿਆ ਲਈ ਸੀ, ਉਹ ਉਹਦੇ ਅਗੇਂਸਟ ਕੰਮ ਕਰਨਗੇ। ਯੂਟਰਸ ਰਿਮੂਵ ਹੋ ਜਾਂਦੀ ਹੈ, ਉਹ ਅੱਗੇ ਜਾ ਕੇ ਅਰਥਰਾਈਟਿਸ, ਆਰਏ ਫੈਕਟਰ ਪੋਜ਼ਿਟਿਵ, ਗਠੀਆ ਦੇ ਸ਼ਿਕਾਰ ਹੋ ਜਾਂਦੇ ਨੇ, ਕਿਸੇ ਨੂੰ ਚਮੜੀ ਦੇ ਰੋਗ ਹੋ ਜਾਂਦੇ ਨੇ, ਕੋਈ ਡਿਪਰੈਸ਼ਨ 'ਚ ਹੀ ਚਲ ਜਾਂਦਾ ਹੈ। ਯੂਟਰਸ ਹਰ ਔਰਤ ਦਾ ਕੰਟਰੋਲਰ ਹੈ। ਤੁਹਾਡੇ ਹਾਰਮੋਨਸ ਉਹਨੇ ਕੰਟਰੋਲ ਕਰਨੇ, ਤੁਹਾਡਾ ਟੈਂਪਰੇਚਰ ਬਾਡੀ ਦਾ ਉਹਨੇ ਕੰਟਰੋਲ ਕਰਨਾ ਹੈ। ਅਗਰ ਏਸੀ ਲਗਾ ਰਹੇ ਹੋ ਹਾਈ ਵੋਲਟੇਜ, ਤਾਂ ਉਹਦੇ ਨਾਲ ਤੁਹਾਨੂੰ ਇੱਕ ਵੋਲਟ ਮੀਟਰ ਦਿੱਤਾ ਜਾਂਦਾ ਹੈ ਬਿਜਲੀ ਨੂੰ ਬੈਲੈਂਸ ਬਣਾਈ ਰੱਖਣ ਵਾਸਤੇ। ਤਾਂ ਜਿਹੜੀ ਯੂਟਰਸ ਹੈ, ਉਹੀ ਕੰਮ ਕਰਦੀ ਹੈ। ਯੂਟਰਸ ਔਰਤ ਦੇ ਟੈਂਪਰੇਚਰ ਤੇ ਮੂਡ ਨੂੰ ਕੰਟਰੋਲ ਕਰਦੀ ਹੈ। ਰਿਮੂਵ ਕਰ ਦਿਓ, ਜਿਵੇਂ ਰਿਮੂਵ ਹੁੰਦਾ, ਉਸ ਤੋਂ ਬਾਅਦ ਔਰਤ, I think 30 to 70%, ਮੈਂ ਦੇਖਿਆ ਕਿ 30 ਟੂ 70% ਉਹ ਮੰਦਬੁੱਧੀ ਟਾਈਪ ਐਕਟੀਵਿਟੀ ਸ਼ੁਰੂ ਹੋ ਜਾਂਦੀ ਉਹਨਾਂ ਦੀ। ਪੂਰੇ ਘਰ ਦੀ ਮਾਨਸਿਕਤਾ ਹਿੱਲਦੀ ਹੈ। ਔਰਤ ਨਾਲ ਹਰ ਇਨਸਾਨ, ਘਰ ਦੇ ਬੱਚੇ ਬੰਨੇ ਹੁੰਦੇ ਆ, ਘਰ ਦਾ ਜਿਹੜਾ ਮੁਖੀਆ ਉਹ ਬੰਨਿਆ ਹੁੰਦਾ, ਬਜ਼ੁਰਗ ਬੰਨੇ ਹੁੰਦੇ ਆ। 40 ਸਾਲ ਤੋਂ ਬਾਅਦ I think 80% female the uterus remove ਹੈ। ਔਰ ਜਦੋਂ ਤੁਸੀਂ ਕੋਈ ਅੰਗ ਰਿਮੂਵ ਕਰਵਾਓਗੇ ਤਾਂ ਨੇਚਰ ਦਾ, ਅਕੋਰਡਿੰਗ ਟੂ ਨੈਚੁਰਲ ਸਾਇੰਸ, ਨਿਯਮ ਇਹ ਕਹਿੰਦਾ ਹੈ ਕਿ ਉਹਨੂੰ ਆਟੋ ਇਮਿਊਨ ਹੋਏਗਾ। ਭਾਵ ਉਹੀ ਸੈੱਲ ਜਿਹੜੀ ਉਹਦੀ ਇਮਿਊਨਿਟੀ ਲਈ, ਸੁਰੱਖਿਆ ਲਈ ਸੀ, ਉਹ ਉਹਦੇ ਅਗੇਂਸਟ ਕੰਮ ਕਰਨਗੇ ਤੇ ਉਹਨੂੰ ਆਟੋ ਇਮਿਊਨ ਡਿਸਆਰਡਰ ਹੋਣਗੇ। ਇਸੇ ਕਰਕੇ ਜਿਹਨੂੰ ਯੂਟਰਸ ਰਿਮੂਵ ਹੋ ਜਾਂਦੀ ਹੈ, ਉਹ ਅੱਗੇ ਜਾ ਕੇ ਅਰਥਰਾਈਟਿਸ, ਆਰਏ ਫੈਕਟਰ ਪੋਜ਼ਿਟਿਵ, ਗਠੀਆ ਦੇ ਸ਼ਿਕਾਰ ਹੋ ਜਾਂਦੇ ਨੇ, ਕਿਸੇ ਨੂੰ ਚਮੜੀ ਦੇ ਰੋਗ ਹੋ ਜਾਂਦੇ ਨੇ, ਕੋਈ ਡਿਪਰੈਸ਼ਨ 'ਚ ਹੀ ਚਲ ਜਾਂਦਾ ਹੈ। ਗੈਟਿੰਗ ਕਈਆਂ ਦੀ ਮਤਲਬ ਇਹ ਲਗਾ ਕਵਾਂ ਕਿਉਂਕਿ ਯੂਟਰਸ ਹਰ ਔਰਤ ਦਾ ਕੰਟਰੋਲਰ ਹੈ। 75% ਔਰਤ ਨੂੰ ਯੂਟਰਸ ਕੰਟਰੋਲ ਕਰਦੀ ਹੈ। ਤੁਹਾਡੇ ਹਾਰਮੋਨਸ ਉਹਨੇ ਕੰਟਰੋਲ ਕਰਨੇ, ਤੁਹਾਡਾ ਟੈਂਪਰੇਚਰ ਬਾਡੀ ਦਾ ਉਹਨੇ ਕੰਟਰੋਲ ਕਰਨਾ ਹੈ। ਤੁਸੀਂ ਉਹਨੂੰ ਕੱਢ ਦਿੱਤਾ ਹੈ ਘਰ ਦੇ ਵਿੱਚੋਂ, ਤੁਸੀਂ ਅਗਰ ਏਸੀ ਲਗਾ ਰਹੇ ਹੋ ਹਾਈ ਵੋਲਟੇਜ, ਤਾਂ ਉਹਦੇ ਨਾਲ ਤੁਹਾਨੂੰ ਇੱਕ ਵੋਲਟ ਮੀਟਰ ਦਿੱਤਾ ਜਾਂਦਾ ਹੈ ਬਿਜਲੀ ਨੂੰ ਬੈਲੈਂਸ ਬਣਾਈ ਰੱਖਣ ਵਾਸਤੇ। ਤਾਂ ਜਿਹੜੀ ਯੂਟਰਸ ਹੈ, ਉਹੀ ਕੰਮ ਕਰਦੀ ਹੈ। ਤੁਸੀਂ ਵਿਦਆਊਟ ਵੋਲਟ ਮੀਟਰ ਏਸੀ ਚਲਾਓਗੇ ਤਾਂ ਸੜ ਜਾਏਗਾ। ਤਾਂ ਯੂਟਰਸ ਔਰਤ ਦੇ ਟੈਂਪਰੇਚਰ ਤੇ ਮੂਡ ਨੂੰ ਕੰਟਰੋਲ ਕਰਦੀ ਹੈ। ਰਿਮੂਵ ਕਰ ਦਿਓ, ਜਿਵੇਂ ਰਿਮੂਵ ਹੁੰਦਾ, ਉਸ ਤੋਂ ਬਾਅਦ ਔਰਤ, I think 30 to 70%, ਮੈਂ ਦੇਖਿਆ ਕਿ 30 ਟੂ 70% ਉਹ ਮੰਦਬੁੱਧੀ ਟਾਈਪ ਐਕਟੀਵਿਟੀ ਸ਼ੁਰੂ ਹੋ ਜਾਂਦੀ ਉਹਨਾਂ ਦੀ। ਉਹਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿਹਦੇ ਨਾਲ ਗੁੱਸੇ 'ਚ ਹੋ ਗਈ, ਖੁਦ ਨੂੰ ਨਹੀਂ ਪਤਾ ਲੱਗਦਾ ਹੁਣੇ ਮਨ ਕੀ ਸੀ ਕਿ ਇੱਕ ਸੈਕਿੰਡ ਬਾਅਦ ਕੀ ਹੈ। ਤਰੇਲੀਆਂ ਉਹਨੂੰ ਆਉਣ ਲੱਗ ਪੈਂਦੀਆਂ, ਮਨ ਕਾਹਲਾ ਪੈਣ ਲੱਗ ਪੈਂਦਾ, ਰਾਤ ਨੂੰ ਡਰ ਲੱਗਣ ਲੱਗ ਪੈਂਦਾ, ਨੀਂਦ ਘਟ ਜਾਂਦੀ ਹੈ, ਨੀਂਦ ਘਟ ਕੇ ਡਿਪਰੈਸ਼ਨ ਵੱਧ ਜਾਂਦਾ ਹੈ, ਗੁੱਸਾ ਵੱਧ ਜਾਂਦਾ ਹੈ। ਹੁਣ ਇੱਕ ਔਰਤ ਦੀ ਮਾਨਸਿਕਤਾ ਜਦੋਂ ਹਿੱਲਦੀ ਹੈ ਤਾਂ ਪੂਰੇ ਘਰ ਦੀ ਮਾਨਸਿਕਤਾ ਹਿੱਲਦੀ ਹੈ। ਔਰਤ ਨਾਲ ਹਰ ਇਨਸਾਨ, ਘਰ ਦੇ ਬੱਚੇ ਬੰਨੇ ਹੁੰਦੇ ਆ, ਘਰ ਦਾ ਜਿਹੜਾ ਮੁਖੀਆ ਉਹ ਬੰਨਿਆ ਹੁੰਦਾ, ਬਜ਼ੁਰਗ ਬੰਨੇ ਹੁੰਦੇ ਆ। ਔਰ ਔਰਤ ਨੂੰ ਅਕੋਰਡਿੰਗ ਟੂ ਨੈਚੁਰਲ ਸਾਇੰਸ, ਕੁਦਰਤ ਦੇ ਸਭ ਤੋਂ ਕਰੀਬ ਔਰਤ, ਕੁਦਰਤ ਨੇ ਜੋ ਵੀ ਡਿਜ਼ਾਈਨ ਕੀਤਾ, ਉਹਨੂੰ ਔਰਤ ਨੂੰ ਨਾਲ ਰੱਖ ਕੇ ਕੀਤਾ। ਤੇ ਜਦੋਂ ਨੇਚਰ ਦੀ ਤੁਸੀਂ ਸਾਇੰਸ ਨੂੰ ਤੋੜੋਗੇ, ਸਜ਼ਾ ਵੀ ਠੋਕ ਕੇ ਦਿੰਦੀ ਉਹ।